ਹਰ ਦਿਨ ਗ੍ਰਹਿ ਨਾਲ ਜੁੜਿਆ ਹੋਇਆ ਹੈ। ਸੋ ਅੱਜ ਤੁਹਾਨੂੰ ਇੱਕ ਬਹੁਤ ਵਧੀਆ ਵੀਡੀਓ ਲੈ ਕੇ ਆ ਰਹੇ ਹਾਂ। ਸਵੇਰੇ ਜਦੋਂ ਅਸੀਂ ਆਟਾ ਗੁੰਨਦੇ ਹਾਂ, ਉਹਦੇ ਵਿੱਚ ਮਿਲਾਓ ਇਹ ਚੀਜ਼ਾਂ, ਭਾਗਯ ਵਿੱਚ ਹੋਵੇਗੀ ਵ੍ਰਿੱਧੀ। ਸੋਮਵਾਰ ਦੇ ਦਿਨ ਤੁਸੀਂ ਆਟਾ ਗੁੰਨਣ ਸਮੇਂ ਆਟੇ ਵਿੱਚ ਦੁੱਧ ਮਿਲਾਓ, ਇਸ ਨਾਲ ਵ੍ਰਿੱਧੀ ਹੁੰਦੀ ਹੈ ਅਤੇ ਆਪਣਾ ਭਾਗਯ ਚਮਕਦਾ ਹੈ। ਮੰਗਲਵਾਰ ਦੇ ਦਿਨ ਆਟੇ ਦੇ ਵਿੱਚ ਥੋੜ੍ਹੀ ਸੀ ਲਾਲ ਮਿਰਚ ਮਿਲਾਓ, ਇਸ ਦੇ ਨਾਲ ਆਪਣੀ ਐਨਰਜੀ ਜ਼ਿਆਦਾ ਰਹੇਗੀ। ਬੁੱਧਵਾਰ ਦੇ ਦਿਨ ਆਪ ਕੋਈ ਵੀ ਹਰੀ ਮਿਰਚ ਚੀਜ਼, ਹਰੀ ਮਿਰਚ, ਹਰਾ ਧਨੀਆ ਆਦਿ ਮਿਲਾਓ, ਆਟਾ ਗੁੰਨੋ, ਚਮਤਕਾਰ ਅਤੇ ਵਿਚਾਰ ਵਿਵਹਾਰ ਲੇਕਰ ਆਤਾ ਹੈ। ਗੁਰੂਵਾਰ ਦੇ ਦਿਨ ਕੇਸਰ, ਹਲਦੀ, ਬੇਸਨ ਆਟੇ ਵਿੱਚ ਮਿਲਾ ਕੇ ਗੁੰਨੋ, ਇਸ ਨਾਲ ਸੋਚਣੇ ਦੀ ਸ਼ਕਤੀ ਵ੍ਰਿੱਧੀ ਬਣੇਗੀ। ਸ਼ੁੱਕਰਵਾਰ ਵਾਲੇ ਦਿਨ ਤੁਸੀਂ ਦੇਸੀ ਘੀ ਆਟੇ ਦੇ ਵਿੱਚ ਮਿਲਾਓ ਅਤੇ ਇਸ ਨਾਲ ਧਨ ਵੈਭਵ ਅਤੇ ਵ੍ਰਿੱਧੀ ਹੋਵੇਗੀ। ਸ਼ਨੀਵਾਰ ਵਾਲੇ ਦਿਨ ਆਪਣੀ ਸਾਰੀ ਪਰੇਸ਼ਾਨੀਆਂ ਖਤਮ ਹੋ ਜਾਵੇਗੀਆਂ, ਇਸ ਲਈ 3 ਸਰਸੋਂ ਕੇ ਤੇਲ ਕੀ ਬੂੰਦੇ ਵਿੱਚ ਮਿਲਾ ਕੇ ਆਟਾ ਗੁੰਦੋ। ਰਵੀਵਾਰ ਵਾਲੇ ਦਿਨ ਆਪ ਆਪਣੀ ਕਾਮਯਾਬੀ ਦੇ ਲਈ
ਐਤਵਾਰ ਵਾਲੇ ਦਿਨ ਤੁਸੀਂ ਆਟੇ ਦੇ ਵਿੱਚ ਕੁਝ ਥੋੜ੍ਹਾ ਜਿਹਾ ਗੁੜ ਮਿਲਾ ਕੇ ਆਟਾ ਗੁੰਨੋ।